ਜੀ ਬਾਬਿਓ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਹੋਣਗੇ, ਘਰ ਪਰਿਵਾਰ ਠੀਕ ਹੋਊਗਾ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਬਹੁਤ ਦਿਨਾਂ ਬਾਅਦ, 3-4 ਦਿਨ ਹੋ ਗਏ, ਤਾਂ ਕਰਕੇ। ਚਲੋ ਲਾਉਂਦੇ ਹਾਂ ਛਤਰੀਆਂ ਛੁਤਰੀਆਂ, ਕੱਢਦੇ ਹਾਂ ਬੱਚੇ। ਤੇ ਚੋਬਰ ਨੇ ਖੋਲ੍ਹਿਆ ਖੁੱਡਾ। ਜੀ ਮਿੱਤਰੋ, ਡੱਬੀ ਕੱਢ ਲਈ ਤੇ ਬੰਨ੍ਹਤੀ ਛਤਰੀ ਤੇ, ਲਾਉਂਦੇ ਹਾਂ ਦੋਨੇ ਛਤਰੀਆਂ। ਹਾਂਜੀ ਮਿੱਤਰੋ, ਲਾਤੀਆਂ ਤੇ ਦੋਨੇ ਛਤਰੀਆਂ ਤੇ ਬੱਚੇ ਵੀ ਕੱਢ ਲਏ ਚੋਬਰ ਨੇ। ਲੈ ਵੀ ਚੋਬਰਾ, ਆਣ ਦੇ ਫਿਰ। ਲਓ ਜੀ, ਛੱਡਤਾ ਸਾਤੇ ਵਾਲਾ ਤੇ ਕਾਲਾ ਕੰਡ। ਤੇ ਤਿੰਨ ਬੱਚੇ ਛੱਡਾਂਗੇ ਬਾਬੇ ਅੱਜ, ਦੋ ਆਪਾਂ ਬੰਦ ਕਰਤੇ, ਉਹ ਦਿਖਾ ਦਾਂਗੇ ਕਿਹੜੇ ਕਰੇ ਨੇ। ਤੇ ਇਹ ਆ ਗਿਆ ਨੀਲਾ ਮਿੱਤਰੋ ਆਪਣਾ, ਦੋਵੇਂ ਗੁਲਾਬੀ ਬਗਲਾਂ ਵਾਲਾ। ਲੈ ਵੀ ਛੱਡ ਦੇ। ਲਓ ਜੀ। ਤੇ ਆ ਗਿਆ ਜੀ ਨਵਾਂ ਪੱਠਾ ਆਪਣਾ ਹਰੀ ਬਿੱਠ ਵਾਲਾ ਮਿੱਤਰੋ, ਨੀਲਾ ਡੱਬਾ ਕਹਿੰਦੇ ਆ ਇਹਨੂੰ ਮੇਰੇ ਵੀਰੋ। ਐ ਨਹੀਂ ਪਤਾ ਹੁਣ ਕੀ ਬਣ ਸਕੇ। ਲਓ ਜੀ, ਹਰੀ ਬਿੱਠ ਕਰੋ ਚੈੱਕ। ਲਓ ਜੀ, ਕਰਤੀਆਂ ਰਿਪੋਰਟਾਂ ਓਕੇ ਤੇ ਤਿੰਨ ਬੱਚੇ ਛੱਡਾਂਗੇ ਅੱਜ ਤੇ ਦੋ ਬੰਦ ਕਰਤੇ, ਉਹ ਤੁਹਾਨੂੰ ਦਿਖਾ ਦਾਂਗੇ, ਕੋਈ ਦਿੱਕਤ ਨਹੀਂ। ਬਾਬਿਓ ਤੇ ਹਰੀ ਬਿੱਠ ਵਾਲਾ ਗੇੜੇ ਪਾਈ ਜਾਂਦਾ ਹੈ। ਤੇ ਨਾ ਵਧੀਆ, ਨਾ ਨਾ, ਛਤਰੀ ਤੇ ਬਹਿਣ ਦੇ, ਨਵਾਂ ਬੱਚਾ ਇਹ। ਜੀ ਜੀ, ਇਲਤਾ ਕਰੀ ਜਾਂਦਾ ਜੀ ਬੱਚਾ, ਪਾਈ ਜਾਂਦਾ ਜੀ ਗੇੜੇ। ਤੇ ਧੁੱਪ ਵੀ ਆ ਗਈ ਮੱਠੀ ਮੱਠੀ ਜੀ, ਚਲੋ ਵਧੀਆ ਹੀ ਗੱਲ ਹੈ। ਕਿੱਧਰ ਗਿਆ ਓਏ? ਆ ਜਾ, ਆ ਜਾ, ਆ ਜਾ। ਆਇਆ ਪੁੱਤ ਓਏ, ਆਇਆ। ਆਇਆ, ਆਇਆ, ਆਇਆ। ਮੈਂ ਬੁਲਾਈ ਨਾ, ਤੂੰ ਪਿੱਛੇ ਨਾ ਲੈ, ਭੱਜ ਜੂਗਾ, ਚੌੜ ਚ ਫਿਰਦਾ ਹੋਵੇ, ਨਵਾਂ ਬੱਚਾ ਜੇ। ਮਿੱਤਰੋ ਜੀ, ਆ ਗਈ ਜੀ ਧੁੱਪ ਜਮਾ ਕੈੜੀ ਤੇ ਸਵਾਦ ਹੀ ਆ ਗਿਆ। ਧੁੱਪ ਆ ਗਈ ਤੇ ਛੋਟੇ ਬੱਚੇ ਕੱਢਦੇ ਆ, ਬਿਠਾਉਂਦੇ ਆ ਉੱਤੇ ਜਾਲ ਤੇ। ਚੋਬਰ ਗਿਆ ਹੋਇਆ ਲੈਣ। ਲਓ ਜੀ, ਜਾਲ ਹੀ ਕੱਢ ਲਿਆ, ਜਾਲ ਕਿਉਂ ਲਿਆ? ਚੱਲ ਧਰ ਦੇ, ਧਰ ਦੇ, ਧੁੱਪੇ ਧਰ ਦੇ, ਕੋਈ ਦਿੱਕਤ ਨਹੀਂ।
ਦਿੱਕਤ ਤਾਂ ਆਪਾਂ ਨੂੰ ਕੀ ਹੈ, ਕੋਠਾ ਹੀ ਆਪਣਾ।
ਲਓ ਜੀ, ਇਹ ਮੈਨੂੰ ਲੱਗਦਾ ਹੈ ਬਾਹਲਾ।
ਜਾਂਦਾ ਨਹੀਂ ਛਤਰੀ ਤੇ। ਆਏ, ਆਏ।
ਲਓ ਜੀ, ਲਓ ਜੀ, ਐ ਨਾ ਛੱਡਿਆ ਕਰ ਕਈ ਵਾਰੀ ਨਾ।
ਜਾਊ, ਇਹ ਵੀ ਥੋੜੇ ਦਿਨ ਹੀ ਨੇ, ਉੱਤੇ ਜਾਣ ਵਾਲਾ ਇਹ ਵੀ।
ਲਓ ਜੀ, ਨਵਾਂ ਬੱਚਾ ਕਰੋ ਚੈੱਕ ਆਪਣਾ।
ਇਹਨਾਂ ਨੂੰ ਇਹ ਛਤਰੀ ਤੇ ਬਿਠਾ ਦਿੰਦੇ ਆ, ਮੈਂ ਕਹਿੰਦਾ ਓਏ।
ਚੱਲ ਚੱਲ ਪੁੱਤ ਓਏ, ਲੈ।
ਹਾਂ। ਮੈਂ ਕਹਿੰਦਾ ਆ ਬੱਚੇ ਨੂੰ ਇਹ ਤੇ ਬਿਠਾ ਦਿਆ ਨੀਵੀਂ ਤੇ।
ਲਓ ਜੀ। ਬਿਠਾ ਦੇ ਕਿਹਨੂੰ? ਆਪੇ ਵਗ ਜੂਗਾ ਜਦੋਂ ਕੀੜਾ ਹੋਇਆ। ਜਿਵੇਂ ਤੇਰੇ ਕੀੜਾ ਹੈ, ਡਾਈਏ ਡਾਈਏ, ਐ ਨਹੀਂ ਉੱਡਦੇ।
ਮਰਜ਼ੀ ਹੈ, ਹੈਂ।
ਹਾਂਜੀ ਬਾਬਿਓ, ਤੇ ਪੜੋਸੀਆਂ ਨੇ ਜਨਰੇਟਰ ਚਲਾਇਆ ਹੋਇਆ ਤੇ ਇਹਦਾ ਵੈਸੇ ਪੁੱਛਣਾ ਤੇ ਅਸੀਂ ਬੱਚੇ ਬੁੱਚੇ ਭੜਕਾਉਂਦੇ ਆ, ਉਡਾਉਂਦੇ ਆ, ਗੇੜੇ ਪਵਾਉਂਦੇ ਆ ਮਿੱਤਰ। ਲੈ ਵੀ ਚੋਬਰਾ, ਖੜ ਜਾ ਗਿਆ, ਵੀਡੀਓ ਲੈਣਾ। ਲੈ ਫਿਰ। ਲਓ ਜੀ ਬਾਬਿਓ, ਕਰਤੇ ਜੀ ਸਿੱਧੇ।
ਚੱਲ ਪਏ ਆਤਾ ਹੀ।
ਲਓ ਜੀ, ਇੱਕ ਵਾਰੀ ਛਤਰੀ ਭੜਕਾਣ ਤੇ ਚੱਲ ਪਏ ਜੀ।
ਖੜਾ ਦਾ।
ਨਾ, ਹਾਂ ਹਾਂ, ਖੜਾ ਦੇ, ਖੜਾ ਦੇ। ਦੇਖ ਲੈ ਜਿਵੇਂ ਕਰਦਾ ਜੀ। ਬਾਬੇ ਹੁਣ ਤੁਹਾਡੀ ਨਿਗਾਹ ਮਰਾ ਦਈਏ ਬੱਚਿਆਂ ਤੇ। ਤੇ ਦੋਨੇ ਬਗਲਾਂ ਵਾਲਾ ਇਹ ਫਿਰਦਾ ਤੇ ਬਿੱਠ ਵਾਲਾ ਇਹ ਫਿਰਦਾ ਬਾਬਿਓ, ਤੇ ਸਾਤੇ ਵਾਲਾ ਵੀ ਉਰੀ ਫਿਰਦਾ। ਤੇ ਲੱਭਣਾ ਮੈਂ ਇੱਕ ਮਿੰਟ।
ਸਭ ਓਕੇ ਰਿਪੋਰਟ ਹੈ।
ਆ ਕਿਹੜਾ? ਆ ਤਾਂ ਬਗਲਾਂ ਵਾਲਾ ਹੈ। ਸਾਤੇ ਵਾਲਾ ਕਿੱਥੇ ਗਿਆ ਮੈਨੂੰ?
ਉਹ ਆਂਦਾ।
ਕਿੱਥੇ?
ਉਹ ਆਂਦਾ।
ਲਓ ਜੀ ਬਾਬੇ, ਹੋਏ ਜਾਂਦਾ।
ਇਹ ਮਾਰਦਾ।
ਲਓ ਜੀ, ਤੇ ਬਿੱਠ ਵਾਲਾ ਏਰੀਆ, ਸਾਤੇ ਵਾਲਾ ਏਰੀਆ ਬਾਬਿਓ। ਵਧੀਆ ਉੱਡੀ ਜਾਂਦੇ ਆ ਤਾਂ ਦੇਖੋ। ਅੱਜ ਭੜਕਾਉਂਦੇ ਭੜਕਾਉਂਦੇ ਨਹੀਂ, ਆਪੇ ਹੀ ਆਣਗੇ। ਜੇ ਪਾਸੇ ਜਾਣਗੇ ਫਿਰ ਤਾਂ ਭੜਕਾਉਣਾ ਪਊਗਾ, ਨਹੀਂ ਤਾਂ ਆਪੇ ਹੀ ਬਸ ਬਹਿ ਜਾਣਗੇ ਛਤਰੀ ਤੇ, ਕੋਈ ਦਿੱਕਤ ਨਹੀਂ ਜੀ ਬਾਬਿਓ।
ਉਹ
ਤੇ ਸਾਤੇ ਵਾਲਾ ਬੈਨ ਤੇ ਹੈ ਤੇ ਬਿੱਠ ਵਾਲਾ ਵੀ। ਬਿੱਠਾ ਤਾਂ ਛੋਟਾ, ਕੋਈ ਦਿੱਕਤ ਨਹੀਂ, ਬਹਿ ਜੇ ਉਹ ਵੀ। ਚਲੋ ਕੋਈ ਨਹੀਂ, ਦੂਜੀ ਵਾਰੀ ਉੱਡਿਆ। ਸਾਤੇ ਵਾਲਾ ਆ ਫਿਰਦਾ ਬਾਬਿਓ।
ਵੀ ਅੱਜ ਨਿਕਲੀ ਆ ਤੈਨੂੰ।
ਤੇ ਪੜੋਸੀਆਂ ਨੇ ਇੱਕ ਤਾਂ ਜਨਰੇਟਰ ਚਲਾ ਰੱਖਿਆ, ਜਮਾਂ ਹੀ ਸੰਦ ਨਹੀਂ। ਆਪਣੀ ਤਾਂ ਬਣਦੀ ਨਹੀਂ, ਕਿਉਂ ਝੂਠ ਮਾਰੀਏ। ਆਪਣੀ ਗਲੀ 'ਚ ਕਿਸੇ ਨਾਲ ਨਹੀਂ ਬਣਦੀ ਬਸ। ਆ ਸਾਰੇ ਘਰ ਜਿੰਨੇ ਵੀ ਨੇ, ਕਈਆਂ ਨਾਲ ਬਣਦੀ ਹੈ ਵਿੱਚ ਵਿੱਚ, ਐਸੀ ਕੋਈ ਗੱਲ ਨਹੀਂ। ਜੇ ਜਿੰਨਾਂ ਨਾਲ ਮੱਤ ਨਹੀਂ ਮਿਲਦੀ ਫਿਰ ਨਹੀਂ ਮਿਲਦੀ, ਤੁਹਾਨੂੰ ਪਤਾ ਹੀ ਹੈ।
ਕਿਹੜੇ ਕੱਟ ਤੇ
ਤੇ ਆ ਤਿੰਨੇ ਆ ਫਿਰਦੇ, ਘਰ ਤੇ ਫਿਰਦੇ, ਕੋਈ ਦਿੱਕਤ ਨਹੀਂ। ਅੱਜ ਗੋਲਾ ਗਿਆ ਨਹੀਂ, ਆ ਫਿਰਦਾ ਗੋਲਾ, ਉੱਧਰ ਗਿਆ ਨਹੀਂ, ਨਹੀਂ ਤਾਂ ਇੱਧਰ ਵਗ ਜਾਂਦਾ ਹੁੰਦਾ।
ਕਿਹੜੇ ਕੱਟ ਆ ਪਤੰਗ ਵਾਲਾ ਖਾਊਗਾ ਜੂਤ।
ਤੇ ਜਵਾਕਾਂ ਨੇ ਪਤੰਗ ਉਡਾ ਰੱਖਿਆ, ਫਿਰ ਮੌਸਮ ਹੈ, ਹੁਣ ਕੀ ਕਰ ਸਕਦੇ ਹਾਂ, ਅਸੀਂ ਵੀ ਉਡਾਵਾਂਗੇ ਐਂ ਤਾਂ। ਤਾਂ ਕਰਕੇ ਚਲੋ ਕੋਈ ਨਾ, ਗੇੜੇ ਪਾ ਕੇ ਬਹਿ ਜਾਣਗੇ, ਇਹਨਾਂ ਨੇ ਕਿਹੜਾ ਦਿਨ ਛਪਾਣੇ ਆ। 10-10 ਮਿੰਟ ਉੱਡਣਗੇ ਸਾਰੇ, ਕੋਈ ਦਿੱਕਤ ਨਹੀਂ। ਤੇ ਆ ਫਿਰਦੇ ਘਰ ਤੇ ਹੀ ਨੇ। ਆ ਗਿਆ, ਇੱਧਰ ਆ ਗਿਆ,
ਆ ਆਂਦਾ ਪਿੱਠਾ।
ਆਂਦਾ ਬਿੱਠ ਵਾਲਾ ਬਾਬੇ।
ਕੱਦ ਕਾਠ ਦਾ ਸੋਹਣਾ ਬੱਚੇ ਦਾ ਉਹ।
ਤੇ ਆ ਛੋਟੇ ਬੱਚੇ ਵੀ ਕੱਢੇ ਹੋਏ, ਧੁੱਪ ਲਵਾਈ ਜਾਂਦੇ ਆ। ਤੇ ਗੋਲੀ ਆਪਣਾ ਡਰੀ ਜਾਂਦਾ ਜਨਰੇਟਰ ਤੋਂ, ਤੈਨੂੰ ਪਤਾ ਹੀ ਹੈ ਜਾਨਵਰ ਡਰਦਾ ਹੀ ਹੈ।
ਇਹ ਬਲੇਵਾ ਮੰਗਦਾ।
ਪਰ ਤੇ ਥੱਲੇ ਥੱਲੇ ਫਿਰਦਾ ਬਸ, ਬਿੱਠ ਵਾਲਾ ਬੈਨ ਤੇ ਹੀ ਹੈ।
ਸਹੀ ਫਰੈਂਡਲੀ ਜਾਨਵਰ ਹੈ ਜਿਹੜਾ ਵੀ ਪਿਆ।
ਅਬ ਤੋਂ ਆਇਆ ਆਇਆ ਆਇਆ,
ਇਹ ਬਹਿ ਗਿਆ ਜੀ। ਆਇਆ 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 ਆਇਆ
ਅਬ ਤੋਂ ਆਇਆ। ਲੋ ਜੀ, ਬਸ ਬੈਠੂ ਹੁਣ ਬਿੱਠਾ, ਦਿਖਾ ਦੇ ਤੁਹਾਨੂੰ ਪਿੱਛੇ ਹੋ ਗਿਆ।
ਆਇਆ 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 ਆਇਆ, ਬਹਿ ਗਿਆ।
ਆਇਆ ਬਾਬੇ, ਉਹ ਬਿੱਠ ਵਾਲਾ ਬਹਿੰਦਾ ਸੀ, ਸ਼ੁਕਰ ਭੜਕਾ ਕੇ ਤਾਰ ਲਿਆ। ਉਹ ਸਾਹਮਣੇ ਵਾਲੀ ਟੈਂਕੀ ਤੇ ਬਹਿੰਦਾ ਸੀ ਆਲੀ ਤੇ, ਸ਼ੁਕਰ ਨਾਲ ਨਾਲ ਭੜਕਾ ਦਾ ਸਿੱਧਾ ਆ ਗਿਆ ਛਤਰੀ ਤੇ, ਕੋਈ ਦਿੱਕਤ ਨਹੀਂ। ਚਲੋ ਲਾ ਦੇ ਲਾ ਦੇ, ਸਾਤੇ ਵਾਲਾ ਆਪੇ ਆ ਜੂਗਾ। ਤੇ ਬਾਬੇ ਥੋੜਾ ਕੰਪਰੋਮਾਈਜ਼ ਕਰ ਲਿਓ, ਤੁਹਾਨੂੰ ਪਤਾ ਹੈ ਜਨਰੇਟਰ ਕਰਕੇ।
ਚੱਲ ਕੋਈ ਨਾ ਯਾਰ, ਪਾਸੇ ਜਾਂਦਾ ਹੀ ਤੇ
ਉਹ ਤਾਂ ਮੈਂ ਫੋਨ ਤੇ ਲਵੇ ਹੋ ਗਈ ਬੋਲੀ ਜਾਣਾ ਜਮਾ।
ਬਹਿ ਗਏ, ਵਧੀਆ ਹੈ।
ਤੇ ਸਾਤੇ ਵਾਲਾ ਫਿਰਦਾ ਬਹਿ ਗਿਆ।
ਬਹਿ ਗਿਆ ਹੋਈ।
ਲੋ ਜੀ, ਸਾਤੇ ਵਾਲਾ ਹੀ ਬਹਿ ਗਿਆ, ਚਲੋ ਵਧੀਆ ਜੀ।
ਚਲੋ ਕੋਈ ਨਾ, 10 10 20 ਮਿੰਟ।
ਤੇ ਆਪੇ ਆ ਜਾਊਗਾ, ਕੋਈ ਦਿੱਕਤ ਨਹੀਂ ਆਈ। ਤਾਂ ਇਹ ਤਾਂ ਕਈ ਵਾਰੀ ਘਰੇ ਆਇਆ ਹੋਇਆ, ਉੱਡ ਲੈਣ ਦਾ ਜਿੰਨਾ ਉੱਡਣਾ, ਵਾਧੂ ਟਾਈਮ ਪਿਆ ਜੀ।
ਮੇਰੇ ਵੀਰੋ, ਤੇ ਗੋਲਾ ਵੀ ਆ ਕੇ ਬਹਿ ਗਿਆ ਛਤਰੀ ਤੇ, ਇੱਧਰ ਵਾਲੀ ਤੇ ਬੈਠਾ
ਜਮਾ।
ਤੇ ਚਲੋ ਵਧੀਆ, ਚਾਲੇ ਬੱਚੇ ਗੇੜੇ ਗੂੜੇ ਪਾ ਕੇ ਆ ਗਏ, ਐਂ ਲੱਗ ਜਾਣਗੇ ਪੱਕੇ, ਲਗਭਗ ਤਾਂ ਲੱਗ ਗਏ, ਕੋਈ ਦਿੱਕਤ ਨਹੀਂ ਐਵੇਂ ਤਾਂ। ਤੇ ਬਸ ਸਭ ਓਕੇ ਰਿਪੋਰਟਾਂ ਆ। ਉਹ ਛੋਟੇ ਬੱਚੇ ਧੁੱਪ ਲਵਾਈ ਜਾਂਦੇ ਆ, ਉਹ ਬੈਠੇ ਥੱਲੇ।
ਲਾਈ ਸੀ ਯਾਰ, ਉਹ ਜਿਹੜੇ ਦੋ ਬੱਚੇ ਨੇ ਉਹ ਪਾਸ ਹੋਈ ਨਹੀਂ, ਹੋ ਗਿਆ ਕੰਮ ਖਰਾਬ ਆ।
ਚਲੋ ਦੇਖਦੇ ਆਂ ਕੀ ਬਣਦਾ ਅੱਗੇ। ਤੇ ਪਤੰਗ ਪਤੁੰਗ ਮੰਗਾਨੇ ਆ, ਜਵਾਕਾਂ ਤੋਂ ਉਡਾਉਂਦੇ ਆ, ਟਾਈਮ ਪਾਸ ਕਰਦੇ ਆ। ਤੁਹਾਨੂੰ ਪਤਾ ਹੀ ਹੈ, ਵਿਹਲੇ ਬੰਦੇ ਆਪਾਂ, ਵਿਹਲੇ ਦਾ ਕਾਹਨੂੰ ਆ, ਕੰਮ ਤਾਂ ਐਵੇਂ ਬਹੁਤ ਹੈ।
ਦੇਣੇ ਨਹੀਂ ਹੋਣੇ ਓਏ।
ਕੀ ਜੀ ਬਾਬਿਓ, ਉਡਾ ਲਿਆ ਜੀ ਕਾਈਟ ਆਪਾਂ, ਤੇ ਉਹ ਫਿਰਦਾ ਬਾਬੇ ਆਪਣਾ ਕਾਈਟ। ਤੇ ਇੱਕ ਛਤਰੀ ਲਾਤੀ ਬਾਬੇ, ਅੜਦੀ ਸੀ ਵਿੱਚ, ਤੇ ਇੱਕ ਤੇ ਕਰਤੇ ਬੱਚੇ, ਤੇ ਇੱਕ ਥੱਲੇ ਲੱਗ ਰਹੀ ਆ। ਡੱਬੀ ਖੋਲ ਕੇ ਅੰਦਰ ਹੀ ਛੱਡ ਦਿੰਦੇ ਹੁਣ ਤਾਂ ਕਿਤੇ ਨਹੀਂ ਜਾਂਦੇ ਬੱਚੇ, ਜੇ ਜਾਣ ਲੱਗੇ ਫਿਰ ਚੱਕ ਲਿਆਵਾਂਗੇ ਡੱਬੀ ਨੂੰ। ਤੇ ਚੋਬਰ ਜਾਈ ਜਾਂਦਾ ਥੱਲੇ ਛੱਡਣ ਡੱਬੀ ਨੂੰ, ਤੇ ਪਤੰਗ ਵੱਢਤਾ ਜੀ ਆਪਾਂ, ਕਰਤਾ ਖਾਲੀ। ਸਵੇਰੇ ਰੰਗੋ ਰੰਗ ਪ੍ਰੋਗਰਾਮ ਹੋ ਜਾਂਦਾ ਸੀ। ਤੇ ਸਭ ਰਿਪੋਰਟਾਂ ਸਾਰਿਆਂ ਦੀ ਕਰਤੀਆਂ ਓਕੇ ਜੀ। ਬਾਬਿਓ, ਕੌਣ ਆਇਆ ਹੈ ਜੀ? ਕਰੋ ਦਰਸ਼ਨ ਜੀ।
ਵੱਡੇ ਕੋਚ ਸਾਹਿਬ।
ਹੈਲੋ ਕਰਦੇ ਜੀ ਓਏ, ਕਰਦਾ ਨਹੀਂ ਓਏ।
ਸਭ ਤੋਂ ਵੱਡੇ ਕੋਚ ਸਾਹਿਬ।
ਕੋਚ ਸਾਹਿਬ ਹੈ ਜੀ, ਥੋੜੇ ਜਿਹੇ
ਕੋਚ ਸਾਹਿਬ ਪ੍ਰੋ ਮੈਕਸ।
ਤੇ ਇਹ ਤੁਹਾਨੂੰ ਪਤਾ ਹੀ ਹੈ। ਸੁਣਾ ਦੇ ਕੋਈ ਗੱਲਬਾਤ। ਉਹ ਸੁਣਾਊਗਾ, ਸੁਣਾ ਦੇ ਬਈ।
ਇਹ ਨਹੀਂ ਸੁਣਾਈ ਜਾਂਦੀ ਗੱਲ।
ਇਹ ਥੋੜਾ ਬਿਜ਼ੀ ਹੈ, ਦੂਜਾ ਨਾ ਥੋੜਾ ਫੋਨ ਤੇ। ਉਹ ਨਹੀਂ।
ਖੰਗੂਰੇ ਮਾਰਦਾ।
ਤੇ ਬਸ ਬਾਬੇ ਫਿਰ। ਹਾਂਜੀ ਮਿੱਤਰੋ, ਬੱਚੇ ਕਰਦੇ ਆ ਅੰਦਰ, ਹੋ ਗਿਆ 3:30 ਦਾ ਟਾਈਮ ਹੋ ਗਿਆ, ਕਰਦੇ ਆ ਫਿਰ ਦੁਕਾਨ ਦੁਕੂਨ ਤੇ ਜਾਵਾਂਗੇ ਤਾਂ ਕਰਕੇ। ਕੀ?
ਘੰਟਾ ਉੱਡ ਗਏ।
ਹਾਂ, ਵਧੀਆ ਗੇੜੇ ਪਾ ਤੇ ਬਸ। ਲਓ ਜੀ, ਫੇਰ ਉਡਾ ਤੇ ਜੀ ਚੋਬਰ ਨੇ। ਆ ਪੁੱਤ ਓਏ, ਆਇਆ। ਆਇਆ, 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 ਆਇਆ ਪੁੱਤ ਓਏ। ਆਇਆ ਪੁੱਤ ਓਏ, ਆਇਆ। ਇੱਕ ਤਾਂ ਕਬੂਤਰੀ ਨਹੀਂ ਬੰਨ੍ਹੀ ਹੋਈ, ਡੱਬੀ ਲਾਤੀ। ਆਇਆ ਪੁੱਤ ਓਏ, ਆਇਆ, ਆਇਆ, ਆਇਆ। ਤੇ ਬਾਬੇ ਨੂੰ ਉਤਾਰ ਲਈਏ 2 ਮਿੰਟ। ਹਾਂਜੀ ਬਾਬਿਓ, ਪੈ ਗਿਆ ਚੱਕਰ ਤੇ ਡੱਬੀ ਕੱਢੀ ਸੀ ਮੈਂ, ਹੱਥ ਤੋਂ ਛੁੱਟ ਗਈ ਤੇ ਉਹ ਵੀ ਉੱਤੇ ਹੀ ਚੜ੍ਹ ਗਈ। ਦਿਖਾਉਂਦੇ ਆ ਤੁਹਾਨੂੰ। ਤੇ ਦੋਨੇ ਗੁਲਾਬੀ ਬਗਲਾਂ ਵਾਲਾ ਆ ਫਿਰਦਾ ਮੇਰੇ ਬਾਪ। ਆਹ ਕਿੱਧਰ ਹੈ?
ਸਾਰੇ ਬੱਚੇ ਗੁੰਮ ਗਏ।
ਲਓ ਜੀ, ਡੱਬੀ ਆ ਆਂਦੀ ਮੇਰੇ ਹਿਸਾਬ ਨਾਲ, ਇਹੀ ਹੈ। ਤੇ ਸਾਤੇ ਵਾਲਾ ਆਂਦਾ ਤੇ ਬਿੱਠ ਵਾਲਾ ਆ ਗਿਆ। ਡੱਬੀ ਚੜ੍ਹ ਗਈ ਬਾਬਿਓ, ਗਲਤ ਹੋ ਗਿਆ ਕੰਮ। ਚਲੋ ਕੋਈ ਨਾ ਯਾਰ, ਆ ਹੀ ਜਾਣਗੇ, ਸਵੇਰੇ ਆ ਗਏ ਸੀ, ਕੀ ਪਤਾ। ਤੇ ਥੱਲੇ ਥੱਲੇ ਫਿਰਦਿਆਂ ਦਾ ਸਾਤੇ ਵਾਲਾ ਆ ਫਿਰਦਾ। ਦੁਕਾਨ ਤੇ ਬੱਚੇ ਤਾਰ ਕੇ ਜਾਣਾ ਪਊ ਹੁਣ, ਤੇ ਬਿੱਠ ਵਾਲਾ ਆ ਫਿਰਦਾ।
ਕਹਿ ਦੇ ਫਿਰ, ਕਹਿ ਦੇ ਬੱਚੇ ਉੱਡ ਰਹੇ, ਕਹਿ ਦੇ।
ਤੇ ਦੂਜੀ ਕਬੂਤਰੀ ਬੰਨ੍ਹਣੀ ਪਊਗੀ ਮੇਰੇ ਹਿਸਾਬ ਨਾਲ।
ਜੀ ਬਾਬਿਓ, ਤੇ ਡੱਬੀ ਦੀ ਮਾਂ ਮੰਨ ਲਈ ਆਪਾਂ ਸਾਖੀ ਤੇ ਤਾਰਦੇ ਆਂ ਬੱਚੇ ਐਵੇਂ। ਭੜਕਾ ਦੇ, ਭੜਕਾ ਦੇ। ਆ ਪੁੱਤ ਓਏ, ਆਇਆ, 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 ਆਇਆ। ਜਵਾਕਾਂ ਨੇ ਕਿਤਾ ਪਤੰਗ ਉਡਾ ਰੱਖਿਆ, ਕਬੂਤਰ ਡਰਦੇ ਆ। ਲਓ ਜੀ, ਬਸ ਆ ਹੀ ਗਏ ਲਗਭਗ।
ਬਹਿ ਗਿਆ।
ਲਓ ਜੀ।
ਚੜ ਗਿਆ।
ਸਾਤੇ ਵਾਲਾ ਬਹਿ ਗਿਆ ਤੇ ਬਿੱਠ ਵਾਲੇ ਬਸ ਬੈਠੂਗਾ। ਪਿਆਰ ਨਾਲ ਫੜਕਾ ਦੇ, ਕੋਈ ਦਿੱਕਤ ਨਹੀਂ। ਲਓ ਜੀ, ਦੋਵੇਂ ਗੁਲਾਬੀ ਬਗਲਾਂ ਵਾਲਾ ਹੀ ਬਸ। ਡੱਬੀ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ, ਡੱਬੀ ਤਾਂ ਉਹ ਫਿਰਦੀ। ਲਓ ਜੀ, ਇੱਕ ਰਹਿ ਗਿਆ ਬਸ।
ਕਿਹੜਾ ਰਹਿ ਗਿਆ?
ਕਿਹੜਾ ਰਹਿ ਗਿਆ? ਆ ਗਿਆ ਜੀ। ਲਓ ਜੀ।
ਕੱਲਾ ਹੀ ਆ ਗਿਆ। ਜਾ ਥੱਲੇ ਭੱਜ।
ਸ਼ੇਰ ਕੱਲਾ ਹੀ ਹੁੰਦਾ ਕੁੱਕਰਾ। ਜੀ ਬਾਬਿਓ, ਤੇ ਬੱਚੇ ਬੁੱਚੇ ਕਰਤੇ ਸੀ ਅੰਦਰ ਤੇ ਪਹੁੰਚ ਗਏ ਆਪਾਂ ਦੁਕਾਨ ਤੇ। ਤੇ ਰੋਡ ਬਣੀ ਜਾਂਦਾ ਆਪਣਾ। ਚਲੋ ਸ਼ੁਕਰ ਹੈ, ਚੌੜਾ ਕਰ ਦੇਣਗੇ, ਬਹੁਤ ਚੌੜਾ ਕਰ ਦੇਣਗੇ। ਜਦੋਂ ਬਣ ਗਿਆ ਫਿਰ ਦਿਖਾਵਾਂਗੇ ਤੁਹਾਨੂੰ। ਤੇ ਬੈਠਾ ਬਾਬਿਓ ਅਮਲੀ ਡਾਊਨ, ਅੱਜ ਗੱਡੀ ਡਾਊਨ ਹੋ ਰਹੀ ਹੈ। ਬੋਲਦਾ ਨਹੀਂ।
ਧੁੱਪ ਸੇਕੀ ਜਾਂਦੇ ਆ, ਬੋਲਤੀ ਬੰਦ ਹੋ ਰਹੀ ਹੈ।
ਬੋਲਤੀ ਬੰਦ ਹੋ ਰਹੀ ਹੈ ਬਈ, ਬੋਲਤੀ ਬੰਦ ਹੋ ਰਹੀ ਹੈ। ਚਲੋ ਕੋਈ ਨਹੀਂ। ਤੇ ਦਾਣੇ ਦੂਣੇ ਚੋਬਰ ਪਾ ਦੂਗਾ, ਜੇ ਮੈਂ ਵਗ ਗਿਆ, ਮੈਂ ਪਾ ਦੂੰਗਾ, ਕੋਈ ਦਿੱਕਤ ਨਹੀਂ। ਚਲੋ ਦੇਖਦੇ ਹਾਂ ਕੀ ਬਣਦਾ, ਦੁਕਾਨ ਤੇ ਕੋਈ ਹੈ ਨਹੀਂ ਤਾਂ ਕਰਕੇ। ਹਾਂਜੀ ਬਾਬਿਓ, ਤੇ ਆ ਗਏ ਸੀ ਘਰੇ ਤੇ ਚੋਬਰ ਨੇ ਇੱਕ ਚੱਕਰ ਪਾਤਾ ਤੇ ਨਾ ਚੋਬਰ ਨੂੰ ਯਾਦ ਸੀ ਨਾ ਮੈਂ ਕਿਹਾ ਇਹਨੂੰ। ਤੇ ਡੱਬੀ ਆਪਣੀ ਉੱਡ ਨਹੀਂ ਗਈ ਸੀ, ਉਹ ਬਸ ਸੁੱਤੀ ਰਹਿ ਗਈ, ਪਤਾ ਨਹੀਂ ਬਹਿ ਗਈ ਹੋਊਗੀ ਕਿੱਥੇ। ਛਤਰੀ ਵੀ ਥੱਲੇ ਕਰਤੀਆਂ ਸੀ ਸਾਰੀਆਂ।
ਉਹ ਯਾਦ ਹੀ ਨਹੀਂ ਰਿਹਾ।
ਨਿਗਾਹ ਮਾਰਦੇ, ਕੀ ਪਤਾ ਉਰੇ ਪਰੇ ਬੈਠੀ ਹੋਵੇ।
ਪਹਿਲਾਂ ਉਰੇ ਬੈਠੀ ਸੀ ਇੱਕ ਦਿਨ।
ਫੜ ਲਾਂਗੇ।
ਮਾਰੀ ਲਾਈਟ ਮਾਰੀ।
ਬਸ ਉੱਚੀ ਥਾਂ ਤੇ ਬੈਠੀ ਹੋਵੇ, ਐਂ ਤਾਂ ਕੋਈ ਦਿੱਕਤ ਨਹੀਂ, ਸਵੇਰੇ ਆ ਜੂਗੀ। ਕਿ ਥੱਲੇ ਬੈਠੀ ਹੋਵੇ, ਬਿੱਲੀ ਬੁੱਲੀ ਲੈ ਜੂਗੀ, ਤਾਂ ਕਰਕੇ ਨਿਗਾਹ ਮਾਰ ਲੈਂਦੇ ਇੱਕ ਵਾਰੀ।
ਚੋਬਰ ਹੋ ਗਿਆ ਮੈਂਟਲ ਆ।
ਚੋਬਰ ਨੂੰ, ਚੋਬਰ ਹਿੱਲ ਗਿਆ। ਚਲੋ ਮਾਰ ਲੈਂਦੇ ਬਾਬੇ ਨਿਗਾਹ, ਕੀ ਪਤਾ ਉਰੇ ਕਿਤੇ ਹੋਵੇ, ਨਹੀਂ ਤਾਂ ਬਾਕੀ ਸਵੇਰੇ ਆ ਜੂਗੀ ਜੇ ਸਹੀ ਥਾਂ ਤੇ ਬੈਠੀ ਹੋਈ। ਆ ਟੈਂਕੀ ਤੇ ਦੇਖੀ। ਆ ਫੋਨ ਫੜੀ, ਮੈਂ ਦੇਖਾਂ।
ਨਹੀਂ ਹੈਗੀ, ਦੇਖ ਲਿਆ।
ਹਾਂਜੀ ਬਾਬਿਓ, ਤੇ ਡੱਬੀ ਨਹੀਂ ਮਿਲੀ ਬਾਬਿਓ, ਤੇ ਪੂਰੀ ਨਿਗਾਹ ਮਾਰ ਲਈ ਮੈਂ ਤਾਂ, ਬਸ ਸਹੀ ਥਾਂ ਤੇ ਬੈਠੀ ਹੋਵੇ। ਡਿੱਗਿਆ ਸੀ ਓਏ ਵਿੱਚ। ਤੇ ਬਾਬੇ ਬਸ ਸਹੀ ਥਾਂ ਤੇ ਬੈਠੀ ਹੋਵੇ, ਕੋਈ ਦਿੱਕਤ ਨਹੀਂ, ਸਵੇਰੇ ਆ ਜੂਗੀ। ਬਸ ਬਿੱਲੀ ਦਾ ਡਰ ਹੈ। ਹੈਂ, ਕੀ ਹੋ ਗਿਆ ਹੁਣ? ਤੂੰ ਨਵੀਂ ਕਲਪਨਾ ਪਾਈ ਜਾਂਦਾ ਓਏ। ਇੱਕ ਤੂੰ ਡੱਬੀ ਦੀ ਕਲਪਨਾ ਪਾਤੀ।
ਡੱਬੀ ਦਾ ਚੱਲ ਆਜੂ, ਛੱਡੋ।
ਉਹ ਡੱਬੀ, ਬਿੱਲੀ ਨੀਵੀਂ ਨਾ ਬਹਿ ਜੇ ਕਿੱਥੇ, ਬਿੱਲੀ ਨੇ ਕੰਮ ਕਰਤਾ। ਚਲ ਡੱਬੀ ਤਾਂ ਆ ਜੂਗੀ ਜੇ ਸਹੀ ਥਾਂ ਤੇ ਬੈਠੀ ਹੋਈ। ਐ ਤਾਂ ਇੱਕ ਰਾਤ ਬਾਹਰ ਰਹਿ ਕੇ ਆਈ ਹੈ, ਕੋਈ ਦਿੱਕਤ ਨਹੀਂ।
ਤੇ ਨਵੀਂ ਗੱਲ ਬਣਾ ਬਾਬੂ ਹੁਣ।
ਆ ਬੱਚਾ ਫੁੱਲਿਆ ਬੈਠਾ ਹੈ, ਜਿਵੇਂ ਠੰਡਾ ਹੋਇਆ ਬੱਚਾ।
ਕਿਹੜਾ?
ਆਈ ਵਾਲਾ ਇੱਕ ਇੱਕ ਐ ਚੱਕ ਕੇ ਦਿਖਾ ਤੈਨੂੰ, ਐ ਐ ਦਿਖਾ ਦੇਣਾ ਐ ਕਰਕੇ।
ਕੁਰਸੀ ਚੱਕ ਕੇ ਲਿਆ, ਕੁਰਸੀ ਚੱਕ ਕੇ ਲਿਆ।
ਇੱਕ ਛੋਟਾ ਇੱਕ ਵੱਡਾ ਹੈ।
ਆ ਨਹੀਂ ਉੱਤੇ ਆ ਗਿੱਲਾ ਹੋ ਰਿਹਾ ਜਗ੍ਹਾ।
ਇਹ ਤਾਂ
ਦਾਣੇ ਦੋਣੇ ਧਰਤੇ ਸੀਗੇ, ਦਾਣੇ ਦਾਣੇ ਦੋਣੇ।
ਦਾਣੇ ਪਾਉਂਦੇ ਨਹੀਂ। ਆਹ ਕੀ ਕਰ ਰੱਖਿਆ ਓਏ?
ਬਾਕੀ ਸੈੱਟ ਹੈ। ਕੀ ਹੋਇਆ?
ਆ ਦਾਣੇ ਨੇ।
ਤੇਰੇ ਕੰਮ ਮੈਂ ਡੋਲ ਕੇ ਬਾਗਾ ਸੰਦ ਤਾਂ ਹੈ ਯਾਰ।
ਓਏ ਆ ਓਏ, ਇਹਦਾ ਡੇੜ ਪਾ ਗਿਆ ਮੈਂ।
ਸੱਤ
ਮੈਂ ਪਤਾ ਨਹੀਂ ਕੀ ਹੋਇਆ ਯਾਰ। ਆ ਇੱਕ ਛੋਟਾ ਵੱਡਾ ਦੇਖਿਆ ਮੇਰਾ ਬੱਚਾ ਫੁੱਲ ਦੇ ਕੇ ਮੇਰੇ ਹੈ।
ਓਹੋ
ਕੀ ਲੱਗਦਾ ਹੈ? ਫੋਟੋ ਹੈ। ਇੱਕ ਤਾਂ ਦੇਖ ਜਮਾ ਫੁੱਲ ਹੈ ਨਾ, ਚੀ ਚੀ ਕਰਦਾ ਇਹ। ਮੈਂ ਤਾਂ ਯਾਰ ਮੈਂ ਘੰਟਾ ਕ ਬੱਚਾ ਚੱਕ ਕੇ ਰੱਖਿਆ ਦੂਜਾ। ਮੈਂ ਯਾਰ ਇਹਨੂੰ ਚੱਕ ਕੇ ਪਰੇ ਰੱਖ ਦਿਆਂ ਦੂਜੇ ਨੂੰ, ਹੱਥ ਮੈਂ ਠੰਡੇ ਨੇ।
ਬਾਬੇ, ਚਲੋ ਕੋਈ ਦਿੱਕਤ ਨਹੀਂ, ਬੱਚਾ ਐਵੇਂ ਦਾ ਸੈੱਟ ਹੈ। ਫੀਡ ਕਰੀਏ ਥੋੜੀ ਜਿਹੀ, ਉਹ ਵੀ ਨਹੀਂ ਕਰੀਏ ਜਿਵੇਂ ਬਈ ਰੱਜ ਕੇ।
ਥੋੜੀ ਹੈ।
ਚਲੋ ਦੇਖਦੇ ਹਾਂ ਕੀ ਬਣਦਾ। ਕੋਈ ਜੋੜੀ ਵੇਲੀ ਵੀ ਨਹੀਂ ਥੱਲੇ ਧਰਤੀ ਹੈ। ਚਲੋ ਦੇਖੀ ਜਾਊਗੀ ਜੋ ਹੋਊਗਾ, ਰੱਬ ਦੇ ਆਸਰੇ ਛੱਡਤਾ ਆਪਾਂ। ਆਪਾਂ ਤਾਂ ਹੁਣ ਕੀ ਕਰ ਸਕਦੇ ਹਾਂ, ਨਾ ਇਹਨੂੰ ਹੈਂਡ ਫੀਡ ਕਰ ਸਕਦੇ ਹਾਂ, ਛੋਟਾ ਹੀ ਬਹੁਤ ਹੈ।
ਬਾਲਾ ਜ਼ਿਆਦਾ ਛੋਟਾ ਹੈ, ਜਿਹੜਾ ਉਹਦਾ ਭਾਈ ਵੱਡਾ ਹੈ ਉਹਨੂੰ ਕਰ ਸਕਦੇ ਹਾਂ।
ਤੇ ਬਾਕੀ ਡੱਬੀ ਚਲੋ ਦੇਖਦੇ ਹਾਂ ਸਵੇਰੇ ਕੀ ਬਣਦਾ।
ਉਹ ਤਾਂ ਆ ਜੂਗੀ।